ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਦੇਖੋ ਜੀ, ਅੱਜ ਆਪਾਂ ਨੇ ਜਿਹੜੀ ਗੱਲਬਾਤ ਕਰਨੀ ਹੈ, ਗੱਲਬਾਤ ਕਰਨੀ ਹੈ ਆਪਾਂ ਨੇ ਸੁਣਾਵਿਆਂ ਬਾਰੇ। ਘਰ ਵਿੱਚ ਭੈਣਾਂ ਦਾ ਵੀ ਬਹੁਤ ਜ਼ਿਆਦਾਤਰ ਸੁਭਾਅ ਦੇਖਿਆ ਵੀ ਸੁਣਾਵਾ ਸੁਣਾਵੀ ਕਰੀ ਜਾਣੀ ਆ, ਧੀਆਂ ਨੂੰਹਾਂ ਨੂੰ ਸੁਣਾਵੇ ਕਰੀ ਜਾਣੇ ਆ। ਆਦਮੀਆਂ 'ਚ ਥੋੜ੍ਹਾ ਜਿਹਾ ਘੱਟ ਦੇਖਿਆ, ਆਦਮੀ ਡਾਇਰੈਕਟਲੀ ਗੱਲ ਮੂੰਹ 'ਤੇ ਹੀ ਕਹਿ ਦਿੰਦੇ ਆ, ਠੀਕ ਆ, ਜੋ ਮੁੰਡੇ ਨੂੰ ਕਹਿਣੀ ਆ ਜਾਂ ਕਿਸੇ ਹੋਰ ਨੂੰ ਕਹਿਣੀ ਆ, ਮੂੰਹ 'ਤੇ ਹੀ ਕਹਿ ਦਿੰਦੇ ਨੇ ਉਹ ਵੀ ਭਾਈ ਫਲਾਣਾ ਵੀ ਤਾਂ ਐਂ ਕਰਦਾ, ਤੂੰ ਵੀ ਐਂ ਕਰ ਲੈ, ਹੈ ਨਾ। ਜਿਹੜੀਆਂ ਜਨਾਨੀਆਂ ਨੇ ਇਹਨਾਂ 'ਚ ਜਿਹੜੀਆਂ ਘਰਾਂ 'ਚ ਲੜਾਈਆਂ ਪੈਂਦੀਆਂ ਨਾ, ਇਹ ਜ਼ਿਆਦਾਤਰ ਸੁਣਾਵਾ ਸੁਣਾਵੀ ਕਰਕੇ ਪੈਂਦੀਆਂ। ਸਾਨੂੰ ਐਂ ਲੱਗਦਾ ਵੀ ਸਾਹਮਣੇ ਵਾਲੇ ਨੂੰ ਸਮਝ ਨਹੀਂ ਆਉਂਦੀ, ਉਹ ਤਾਂ ਸਦਾਈਓ ਫਿਰਦਾ। ਪਰ ਜਿਹੜੇ ਸੁਣਾਵੇ ਆ, ਮੈਂ ਸਿਆਣਿਆਂ ਦਾ ਮੂੰਹੋਂ ਸੁਣਿਆ ਹੋਇਆ, ਬੀਬੀਆਂ ਦੇ ਸਿਆਣੀਆਂ ਦੇ ਮੂੰਹੋਂ ਸੁਣਿਆ ਹੋਇਆ, ਕਹਿੰਦੇ ਵੀ ਉਹ ਹਾਲ ਹੈ, ਧੀ ਨੂੰ ਗੱਲ ਕਰ, ਨੂੰਹ ਨੂੰ ਕੰਨ ਕਰ। ਗੱਲ ਧੀ ਨਾਲ ਕਰਨੀ ਹੈ, ਸੁਣਾਵਾ ਨੂੰਹ ਨੂੰ ਸੁਣਾਉਣਾ ਹੈ। ਦੇਖੋ ਬੀਬੀਓ ਭੈਣੋ, ਮੈਂ ਤੁਹਾਨੂੰ ਇਹ ਗੱਲ ਕਹਿ ਦਾਂ ਬਈ ਇੱਥੇ ਸਦਾਈ ਕੋਈ ਨਹੀਂ ਤੁਰਿਆ ਫਿਰਦਾ। ਜਿਹੜੀਆਂ ਤੁਹਾਡੀਆਂ ਨੂੰਹਾਂ ਹੈ ਨਾ, ਜੇ ਤੁਸੀਂ ਕਹਿੰਦੇ ਹੋ ਬਈ ਟਾਹਣੀ ਟਾਹਣੀ ਹੋ, ਤੁਹਾਡੀਆਂ ਨੂੰਹਾਂ ਪੱਤੇ ਪੱਤੇ ਆ, ਕਿਉਂਕਿ ਸਮਾਜ ਬੌਲਾ ਨਹੀਂ ਹੈਗਾ। ਅੱਜ ਦਾ ਸਮਾਜ ਤਾਂ ਕੰਪਿਊਟਰੀ ਸਮਾਜ ਹੈ। ਇਹਨਾਂ ਨੂੰ ਤਾਂ ਇਹ ਪਤਾ ਲੱਗ ਜਾਂਦਾ ਹੈ ਵੀ ਆਹ ਗੱਲ ਮੇਰੀ ਸੱਸ ਨੇ ਕੋਲ ਬੈਠੇ ਨੂੰ ਫਲਾਣੇ ਨੂੰ ਕਹੀ ਆ, ਵੀ ਸੁਣਾਵਾ ਮੈਨੂੰ ਕਰਿਆ। ਅਸੀਂ ਕਈ ਵਾਰ ਜਨਾਨੀਆਂ ਦਾ ਸੁਭਾਅ ਕੀ ਹੁੰਦਾ, ਕੁੱਤਿਆਂ ਬਿੱਲਿਆਂ ਰਾਹੀਂ ਸੁਣਾਈ ਜਾਣਗੀਆਂ। ਲਾ ਲਓ ਨੂੰਹ ਫੋਨ ਲਈ ਬੈਠੀ ਹੈ, ਉੱਧਰ ਕੋਈ ਕੁੱਤਾ ਬੈਠਾ, ਉਹ ਢਹਿ ਜਣਿਆ ਤੂੰ ਜਾਣਾ ਕਿ ਨਹੀਂ, ਸਾਰੀ ਦਿਹਾੜੀ ਇੱਥੇ ਬੈਠਾ ਰਹਿਣਾ। ਬਈ ਸੋਈ ਗੱਲਾਂ ਸੁਣਾਵਾ ਸੁਣਾਵੀ ਕਰਨ ਦੀ ਬਹੁਤ ਆਦਤ ਹੈ ਜਨਾਨੀਆਂ ਨੂੰ। ਘਰਾਂ 'ਚ ਬਹੁਤ ਜ਼ਿਆਦਾ ਕਲੇਸ਼ ਇਹਨਾਂ ਗੱਲਾਂ ਕਰਕੇ ਪੈਂਦਾ ਹੈ। ਅਸੀਂ ਰਿਸ਼ਤੇਦਾਰਾਂ ਦੀਆਂ ਬਹੂਆਂ ਦੀਆਂ ਸਿਫਤਾਂ ਕਰੀ ਜਾਣੀਆਂ, ਰਿਸ਼ਤੇਦਾਰਾਂ ਦੀਆਂ ਬਹੂਆਂ ਨੇ ਸਾਡੇ ਤਾਂ ਭਾਈ ਆਏ ਐ, ਮੇਰੀਆਂ ਤਾਂ ਭਤੀਜ ਨੂੰਹਾਂ ਆਏ ਐ, ਭਾਈ ਮੇਰੀਆਂ ਭਰਜਾਈਆਂ ਤਾਂ ਆਏ ਐ। ਜੇ ਕੋਈ ਸਾਡਾ ਰਿਸ਼ਤੇਦਾਰ ਆਪਦੇ ਘਰ ਕੋਈ ਕੰਮ ਕਰਦੀਆਂ ਕੁੜੀਆਂ ਚਿੜੀਆਂ ਕੁਛ ਵੀ ਹੈ, ਉਹ ਉਹਨਾਂ ਨੂੰ ਭਾਏ, ਸਾਨੂੰ ਤਾਂ ਉਹਦਾ ਹੀ ਭਾਏ ਜਿਹੜੀ ਸਾਡੇ ਘਰ ਫਿਰਦੀ ਆ। ਇਹ ਕੋਈ ਮਜ਼ਾਕੀਆ ਗੱਲ ਨਹੀਂ ਹੈਗੀ। ਧੀ ਭੈਣ ਦਿਮਾਗ 'ਤੇ ਲੈ ਜਾਂਦੀ ਹੈ ਇਹਨਾਂ ਗੱਲਾਂ ਨੂੰ, ਜਾਂ ਹਰਦਮ ਨਾ ਉਹ ਗੱਲ ਦਾ ਕੋਈ ਸਬੂਤ ਹੈ ਨਾ, ਮੈਂ ਤਾਂ ਤੈਨੂੰ ਕਿਹਾ ਹੀ ਨਹੀਂ, ਤੂੰ ਕਾਹਤੇ ਫੁੱਟਣੇ ਵਾਲੀ ਹੋ ਗਈ। ਨਾਲੇ ਸਾਰੀਆਂ ਗੱਲਾਂ ਵੀ ਉਹਨੂੰ ਹੀ ਕਹਿਣੀਆਂ, ਸੁਣਾਵੇ ਵੀ ਉਹਨੂੰ ਹੀ ਸੁਣਾਉਣੇ ਆ ਕੰਮ ਕਰਦੀ ਨੂੰ। ਨਾਲੇ ਜਦ ਅਗਲੀ ਖੜ੍ਹ ਗਈ ਸਟੈਂਡ ਲੈ ਕੇ, ਫਿਰ ਕਹਿਣਾ ਵੀ ਮੈਂ ਤਾਂ ਇਹਨੂੰ ਕਿਹਾ ਹੀ ਨਹੀਂ ਕੁਛ, ਇਹ ਤਾਂ ਮੁੱਲ ਦੀ ਲੜਾਈ ਲੈਂਦੀ ਹੈ।
ਜਿੰਨਾ ਕੁ ਦੇਖੋ ਬੀਬੀਆਂ ਭੈਣਾਂ ਸ਼ਾਤਰ ਬਣਦੀਆਂ, ਬਹੂਆਂ ਤੁਹਾਡੇ ਨਾਲੋਂ ਵੱਧ ਸ਼ਾਤਰ ਨੇ, ਸਭ ਪਤਾ ਉਹਨਾਂ ਨੂੰ। ਇਹ ਤੋਂ ਬਿਹਤਰ ਹੈ ਵੀ ਅਸੀਂ ਆਪਣੇ ਘਰ 'ਚ ਇਹ ਕੰਮ ਨਾ ਕਰੀਏ। ਇਹ ਸਾਡਾ ਫਿਰ ਗਾਹਾਂ ਤੇ ਗਾਹਾਂ ਚੱਲੀ ਜਾਣਾ ਹੈ, ਕਿਉਂਕਿ ਬਹੂ ਦੇ ਕਿਹੜਾ ਫਿਰ ਜ਼ਬਾਨ ਨੂੰ ਜਿੰਦਾ ਲੱਗਿਆ ਹੋਇਆ, ਉਹ ਲੋਕਾਂ ਦੀਆਂ ਬੁੜੀਆਂ ਨੂੰ ਤੁਹਾਡੇ ਨਾਲ ਜੋੜੀ ਜਾਊਗੀ, ਫਲਾਣੇ ਦੀ ਸੱਸ ਇੰਨੀ ਚੰਗੀ ਆ, ਧਮਕੇ ਦੀ ਸੱਸ ਇੰਨੀ ਚੰਗੀ ਆ, ਮੇਰੀ ਤਾਂ ਕਪੱਤੀ ਆ। ਜਦੋਂ ਅਸੀਂ ਆਪਣੀਆਂ ਧੀਆਂ ਨੂੰਹਾਂ ਦੀਆਂ ਗੱਲਾਂ ਬਾਹਰ ਕਰਨ ਲੱਗ ਜਾਂਦੇ ਹਾਂ, ਫਿਰ ਸਾਡੀ ਨੂੰਹ ਨੂੰ ਸਾਡੀਆਂ ਗੱਲਾਂ ਕਰਨੀਆਂ ਵੀ ਕੋਈ ਔਖੀਆਂ ਨਹੀਂ ਹੈਗੀਆਂ। ਠੀਕ ਆ, ਜੇ ਕਿਸੇ ਧੀ ਭੈਣ ਦਾ ਕੋਈ ਕਸੂਰ ਵੀ ਹੈ ਕਿਤੇ, ਜਾਂ ਤੁਹਾਡੀ ਧੀ ਭੈਣ ਕਿਤੇ ਕੰਮ ਨੂੰ ਜਿੱਲੀ ਹੈ, ਕੁਛ ਵੀ ਹੈ, ਤੁਸੀਂ ਬਿਠਾਲ ਕੇ ਬੱਚੇ ਨੂੰ ਦੋ ਗੱਲਾਂ ਪਿਆਰ ਨਾਲ ਸਮਝਾ ਦਿਓ। ਆਹ ਰੋਜ਼ ਕੁੱਤਿਆਂ ਬਿੱਲਿਆਂ 'ਚ ਸੁਣਾਉਣ ਨਾਲੋਂ। ਕੋਈ ਹਮਾ ਤੁਮਾ ਰਿਸ਼ਤੇਦਾਰ ਆ ਗਿਆ, ਉਹਦੇ ਕੋਲ ਬਹੂ ਦੀ ਕਥਾ ਛੇੜ ਲੈਣੀ ਹੈ। ਮੈਂ ਫੇਰ ਕਹਿੰਦੀ ਹਾਂ, ਨਾ ਰਿਸ਼ਤੇਦਾਰ ਕੰਮ ਆਉਂਦੇ ਆ, ਨਾ ਕੁੜੀਆਂ ਕੰਮ ਆਉਣ, ਨਾ ਕਿਸੇ ਹੋਰ ਨੇ ਕੰਮ ਆਉਣਾ ਹੈ। ਜਦ ਕਦ ਬੁਢਾਪੇ 'ਚ ਕੰਮ ਆਉਣਾ ਤਾਂ ਨੂੰਹ ਨੇ ਆਉਣਾ ਹੈ। ਕੋਈ ਤੁਹਾਡੇ ਪਿੱਛੇ ਕੋਈ ਕੰਮ ਛੱਡ ਕੇ ਨਹੀਂ ਆ ਸਕਦਾ। ਮੈਂ ਬੀਬੀਆਂ ਭੈਣਾਂ ਦੀ ਗੱਲ ਕਰਦੀ ਹਾਂ, ਸਾਡੀ ਏਜ ਦੀਆਂ ਲਾ ਲਓ, ਸਾਤੇ ਬੜੀ ਏਜ ਦੀਆਂ ਲਾ ਲਓ, ਬੀਬੀਆਂ ਭੈਣਾਂ ਨੂੰ ਕਹਿੰਦੀ ਹਾਂ ਮੈਂ ਬਈ ਤੁਹਾਡੇ ਕਿਸੇ ਨੇ ਕੰਮ ਨਹੀਂ ਆਉਣਾ, ਕਿਸੇ ਰਿਸ਼ਤੇਦਾਰ ਨੇ ਕੰਮ ਨਹੀਂ ਆਉਣਾ ਜਿਹਦੇ ਕੋਲ ਬੈਠ ਬੈਠ ਤੁਸੀਂ ਬਹੂ ਦੀਆਂ ਚੁਗਲੀਆਂ ਕਰਦੇ ਹੋ। ਕਿਸੇ ਕੁੜੀ ਨੇ ਕੰਮ ਨਹੀਂ ਆਉਣਾ, ਕੁੜੀਆਂ ਵੀ ਚੱਲ ਕੇ ਆਉਣਗੀਆਂ, ਜਾਨੂੰ ਬੰਬ ਬੋਲ ਜਾਂਦੇ ਆ, ਜਾਨੂੰ ਕੁੜੀਆਂ ਸਹੁਰਿਆਂ ਤੋਂ ਆਉਂਦੀਆਂ ਕੰਮ ਨਿਬੇੜ ਕੇ। ਜਦ ਕਦ ਤੁਹਾਡੇ ਬੁਢਾਪੇ 'ਚ ਤੁਹਾਡਾ ਸਹਾਰਾ ਬਣਨਾ ਹੈ, ਤੁਹਾਨੂੰ ਬੈਠਿਆਂ ਨੂੰ ਮੰਜੇ ਪਰ ਪਾਣੀ ਰੋਟੀ ਦੇਣਾ ਹੈ ਤਾਂ ਨੂੰਹ ਨੇ ਦੇਣਾ ਹੈ। ਹਰਦਮ ਨਹੀਂ ਧੀ ਭੈਣ ਦੇ ਹੱਥ ਧੋ ਕੇ ਮਗਰ ਪੈ ਜੀਦਾ, ਨਹੀਂ ਪੈ ਜੀਦਾ। ਹੋਇਆ ਕੋਈ ਅਸੀਂ ਕਿਤੇ ਕਹਿ ਤਾ, ਪਰ ਸੁਣਾਵਾ ਸੁਣਾਵੀ ਤਾਂ ਜਮਾ ਹੀ ਨਹੀਂ। ਇਹ ਕੰਮ ਤਾਂ ਚਾਹੀਦਾ ਹੀ ਨਹੀਂ ਘਰ 'ਚ, ਇਹ ਬੜੀ ਫਸਾਦ ਦੀ ਜੜ ਹੈ, ਨਾ ਇਹਦਾ ਕੋਈ ਸਬੂਤ ਹੈ। ਫਿਰ ਸਾਊ ਬਣ ਜਾਣਾ, ਮੈਂ ਤਾਂ ਕੁਛ ਕਿਹਾ ਹੀ ਨਹੀਂ, ਕਹਿ ਵੀ ਸਭ ਕੁਝ ਦੇਣਾ, ਅਗਲੀ ਵੀ ਕਹਿ ਕਹਿ ਕੇ ਬੌਲੀ ਬਣਾ ਦੇਣੀ ਹੈ, ਫਿਰ ਮੈਂ ਕਿਹਾ ਨਹੀਂ ਕੁਛ। ਇੰਨਾ ਨਾ ਬਹੂਆਂ ਦੇ ਮਗਰ ਹੱਥ ਧੋ ਕੇ ਪਿਆ ਕਰੋ। ਜਿੱਥੇ ਇਹ ਗਲਤ ਨੇ ਉੱਥੇ ਮੈਂ ਮੈਂ ਵੀ ਵੀਡੀਓ 'ਚ ਕਹਿ ਦਿੰਦੀ ਹਾਂ ਵੀ ਭਾਈ ਹਾਂ, ਇੱਥੇ ਕਿਤੇ ਕਿਤੇ ਸਮਾਜ 'ਚ ਇਹ ਚੱਲਦਾ ਵੀ ਧੀਆਂ ਨੂੰਹਾਂ ਗਲਤ ਚੱਲ ਜਾਂਦੀਆਂ ਨੇ ਸੱਸ ਸੱਸ ਸਹੁਰੇ ਨਾਲ। ਪਰ ਆਹ ਜਿਹੜਾ ਸੁਣਾਵਾ ਸੁਣਾਵੀ ਹੈ ਨਾ, ਇਹ ਬਿਮਾਰੀ ਬਹੁਤ ਭੈੜੀ ਬਿਮਾਰੀ ਹੈ, ਕਿਉਂਕਿ ਜਿਹੜੇ ਉਹ ਸੁਣਾਵਾ ਸੁਣਾਵੀ ਦੀ ਆਦਤ ਪੈ ਗਈ, ਉਹਦਾ ਤਜਰਬਾ ਹੈ ਨਾ ਜਿਹੜਾ ਸੁਣਾਵਾ ਸੁਣਾਵੀ ਦਾ ਬਹੁਤ ਹੋ ਜਾਂਦਾ ਹੈ। ਔਰ ਉੱਧਰ ਬਹੂ ਵੀ ਅੱਕ ਜਾਂਦੀ ਹੈ। ਅਸੀਂ ਡਾਇਰੈਕਟਲੀ ਗੱਲ ਕਰ ਲੈਣੀ, ਉਹ ਗੱਲ ਕੁਛ ਹੋਰ ਹੈ। ਅਸੀਂ ਧੀ ਭੈਣ ਨੂੰ ਬਿਠਾ ਕੇ ਦੋ ਗੱਲਾਂ ਕਹਿ ਦੇਣੀਆਂ, ਉਹ ਗੱਲ ਕੁਛ ਹੋਰ ਹੈ। ਜੇ ਮਾੜਾ ਜਿਹਾ ਆਰਾਮ ਕਰਨ ਲੱਗ ਗਈ, ਫਿਰ ਵੀ ਸੁਣਾਵੇ ਸੁਣਾਉਣ ਲੱਗ ਜਾਣਾ। ਜੇ ਕਿਤੇ ਦੋ ਘੜੀ ਜਵਾਕ ਫੋਨ ਲੈ ਕੇ ਬਹਿ ਗਿਆ, ਫਿਰ ਵੀ ਸੁਣਾਵੇ ਸੁਣਾਉਣ ਲੱਗ ਜਾਣਾ। ਜੇ ਕਿਤੇ ਕਿਸੇ ਰਿਸ਼ਤੇਦਾਰ ਕੋਲ ਬਹਿ ਗਿਆ ਤਾਂ ਵੀ ਫੋਨ ਸੁਣਾਵੇ ਸੁਣਾਉਣ ਲੱਗ ਜਾਣਾ। ਜੇ ਕਿਸੇ ਗੁਆਂਢਣ ਕੋਲ ਖੜ੍ਹ ਗਈ ਤਾਂ ਵੀ ਸੁਣਾਵੇ ਸੁਣਾਉਣ ਲੱਗ ਜਾਣੇ ਆ। ਤੁਸੀਂ ਡਾਇਰੈਕਟਲੀ ਕਹਿ ਦਿਆ ਕਰੋ ਗੱਲ ਵੀ ਪੁੱਤ ਆਹ ਤੇਰੇ ਲਈ ਸਹੀ ਆ, ਤੇਰੇ ਲਈ ਗਲਤ ਹੈ। ਸੁਣਾਵਾ ਸੁਣਾਵੀ ਨਾਲ ਨਾਲੇ ਤਾਂ ਅਸੀਂ ਆਪਣਾ ਦਿਮਾਗ ਖਰਾਬ ਕਰਦੇ ਹਾਂ, ਨਾਲੇ ਸਾਨੂੰ ਟੌਪਿਕ ਲੱਭਣੇ ਪੈਂਦੇ ਨੇ ਵੀ ਹੁਣ ਇਹ ਗੱਲ 'ਤੇ ਕੀ ਕਹਾਂ, ਕੀ ਬਣੂ।
ਕਿਹੜੀ ਤੁਕ ਜੁੜੂਗੀ? ਸਾਨੂੰ ਬਹੁਤ ਦਿਮਾਗ 'ਤੇ ਵਜਨ ਦੇਣਾ ਪੈਂਦਾ, ਇਹਦੇ ਨਾਲੋਂ ਸਿੱਧੀ ਗੱਲ ਕਰੀ ਹੋਈ ਉਹ ਚੰਗੀ ਹੈ। ਠੀਕ ਹੈ ਜੀ। ਵੀ ਸੋਈ ਗੱਲਾਂ ਜਿਹੜੀਆਂ ਚੰਗੀਆਂ ਧੀਆਂ ਭੈਣਾਂ ਉਹਨਾਂ ਦਾ ਕਈ ਵਾਰ ਅਸੀਂ ਸੁਭਾਅ ਵਿਗਾੜ ਦਿੰਦੇ ਹਾਂ। ਕਈ ਵਾਰ ਧੀਆਂ ਭੈਣਾਂ ਚੁੱਪ ਚਪੀਤੀਆਂ ਜੀਆਂ ਹੁੰਦੀਆਂ, ਚੁੱਪ ਕਰਕੇ ਉਹਨਾਂ ਨੇ ਕੰਮ ਕਰਦੇ ਫਿਰੀ ਜਾਣਾ, ਤੁਹਾਨੂੰ ਨਹੀਂ ਪਤਾ ਲੱਗਣਾ ਕਦ ਰੋਟੀ ਤੁਹਾਡੇ ਮੂਹਰੇ ਆ ਗਈ, ਤੁਹਾਨੂੰ ਨਹੀਂ ਪਤਾ ਲੱਗਣਾ ਕਦ ਚਾਹ ਤੁਹਾਡੇ ਮੂਹਰੇ ਆ ਗਈ। ਸਾਨੂੰ ਐਂ ਲੱਗਦਾ ਪਤਾ ਨਹੀਂ ਧੀ ਪੁੱਤ ਜਿੱਲਾ ਚੱਲਦਾ। ਧੀਆਂ ਭੈਣਾਂ ਨੇ ਵੀ ਕੰਮ ਨਿਬੇੜ ਕੇ ਦੋ ਘੜੀ ਆਪਣਾ ਸਿਰ ਮੂੰਹ ਵੀ ਕਰਨਾ ਹੁੰਦਾ, ਆਰਾਮ ਵੀ ਕਰਨਾ ਹੁੰਦਾ ਬੱਚਿਆਂ ਬੁੱਚਿਆਂ ਨੂੰ ਤੋਰ ਕੇ। ਜੇ ਅਸੀਂ ਫੇਰ ਵੀ ਆਪਣੀਆਂ ਧੀਆਂ ਭੈਣਾਂ ਨੂੰ ਕੁੱਤੇ ਜੇ ਲਾਈ ਜਾਈਏ, ਉਹ ਚੰਗੇ ਨਹੀਂ ਹੈਗੇ, ਫਿਰ ਤਾਂ ਅਸੀਂ ਛਿੱਤਰਾਂ ਦਾ ਸਮਾਨ ਤਿਆਰ ਆਪ ਕਰਦੀਆਂ। ਜਿਹੜੀਆਂ ਇੱਦਾਂ ਦੀਆਂ ਜਨਾਨੀਆਂ ਹੁੰਦੀਆਂ ਨਾ, ਜਦ ਉਹ ਆਪ ਦੀ ਜਵਾਨੀ 'ਚ ਹੁੰਦੀਆਂ ਨੇ, ਜਦ ਉਹ ਸੱਸ ਦੇ ਪੈਰ ਨਹੀਂ ਲੱਗਣ ਦਿੰਦੀਆਂ, ਜਦ ਉਹ ਬੁਢਾਪੇ 'ਚ ਆ ਗਈਆਂ ਫਿਰ ਉਹਨਾਂ ਨੇ ਆਪਣੀ ਨੂੰਹ ਦੇ ਪੈਰ ਨਹੀਂ ਲੱਗਣ ਦੇਣੇ। ਉਹ ਦੋਹਾਂ ਰੁੱਤਾਂ 'ਚ ਨਹੀਂ ਟਿਕਦੀਆਂ, ਨਾ ਉਹ ਚੰਗੀਆਂ ਨੂੰਹਾਂ ਬਣ ਪਾਉਂਦੀਆਂ ਨੇ, ਨਾ ਉਹ ਚੰਗੀਆਂ ਸੱਸਾਂ ਬਣ ਪਾਉਂਦੀਆਂ ਨੇ। ਨਾਲੇ ਫਿਰ ਅੰਤ ਵੇਲੇ ਫਿਰ ਗਲ ਦਾ ਹਾਰ ਨੂੰਹ ਦਾ ਹੀ ਬਣਨਾ, ਕਿਉਂਕਿ ਸਾਂਭਣਾ ਨੂੰਹ ਨੇ ਹੀ ਹੈ, ਜ਼ਿੰਮੇਵਾਰੀ ਨੂੰਹ ਦੀ ਹੈ। ਜੇ ਤੁਸੀਂ ਸਾਰੀ ਜ਼ਿੰਦਗੀ ਪਿਆਰ ਨਾਲ ਕੱਢ ਲਓ ਤਾਂ ਨੂੰਹ ਤੁਹਾਨੂੰ ਜਿਹੜਾ ਅੰਤ ਸਮਾਂ ਨਾ, ਨੂੰਹ ਵੀ ਤੁਹਾਨੂੰ ਹੱਥਾਂ 'ਤੇ ਚੱਕੀ ਫਿਰੇ। ਅਸੀਂ ਛੋਟੀਆਂ-ਛੋਟੀਆਂ ਗੱਲਾਂ 'ਚ ਆਪਣੇ ਘਰਾਂ ਦੇ ਮਾਹੌਲ ਇੰਨੇ ਕੁ ਭ੍ਰਿਸ਼ਟ ਕਰ ਦਿੰਦੇ ਹਾਂ। ਅਸੀਂ ਸੋਹਣੇ ਸੋਹਣੇ ਮਕਾਨਾਂ 'ਚ ਸੋਹਣੇ ਸੋਹਣੇ ਮਕਾਨਾਂ 'ਚ ਵੀ ਅਸੀਂ ਖੁਸ਼ ਨਹੀਂ ਰਹਿ ਪਾਉਂਦੇ, ਖੁਸ਼ ਨਹੀਂ ਰਹਿ ਪਾਉਂਦੇ। ਮਕਾਨ ਹੈ ਨਾ ਜਿਹੜਾ ਘਰ ਹੈ, ਘਰ ਇੱਟਾਂ ਨਾਲ ਨਹੀਂ ਬਣਦਾ, ਘਰ ਕਰੋੜ ਰੁਪਈਆ ਲਾ ਕੇ ਨਹੀਂ ਬਣਦਾ, ਘਰ ਬਣਦਾ ਘਰ ਦੇ ਪਰਿਵਾਰ ਨਾਲ, ਇਤਫਾਕ ਨਾਲ। ਘਰ 'ਚ ਜਿਹੜੀਆਂ ਖੁਸ਼ੀਆਂ, ਘਰ 'ਚੋਂ ਜਿਹੜੇ ਹਾਸਿਆਂ ਦੀਆਂ ਆਵਾਜ਼ਾਂ ਆਉਣੀਆਂ, ਉਹਨੂੰ ਘਰ ਕਹਿੰਦੇ ਆ। ਇੱਕ ਦੂਏ ਦੀ ਘਰ 'ਚ ਦੁੱਖ ਸੁੱਖ ਦੀ ਸਾਂਝ। ਕਈ ਵਾਰ ਘਰ 'ਚ ਸਾਨੂੰ ਇੱਕ ਦੂਏ ਦਾ ਨਹੀਂ ਪਤਾ ਹੁੰਦਾ ਵੀ ਦੂਏ ਦੂਏ ਦਾ ਕੁਛ ਦੁਖਦਾ ਹੈ, ਕੋਈ ਤਕਲੀਫ ਹੈ ਘਰ 'ਚ ਸਾਡੇ ਪਰਿਵਾਰ ਦੇ ਮੈਂਬਰ ਨੂੰ, ਕਿਉਂਕਿ ਅਸੀਂ ਡੈਣ ਅੱਖ ਝਾਕਣਾ, ਡੈਣ ਵਰਗੀ ਅੱਖ ਕਰਕੇ ਝਾਕਣਾ ਪਰਿਵਾਰ ਦੇ ਜੀਆਂ ਕਿੰਨੀ, ਜਿਹਦੇ ਨਾਲ ਸਾਨੂੰ ਇੱਕ ਵਾਰ ਨਫ਼ਰਤ ਹੋ ਗਈ, ਬਸ ਉਹ ਨਫ਼ਰਤ ਨਫ਼ਰਤ ਹੀ ਰਹਿੰਦੀ ਹੈ, ਅਸੀਂ ਬਦਲਣ ਦਾ ਬਦਲਣ ਦਾ ਸੋਚ ਵੀ ਨਹੀਂ ਸਕਦੇ। ਯਾਰ ਆਹ ਝੋਟੇ ਵਾਲਾ ਖੋਰ ਹੈ ਨਾ ਜਿਹੜਾ, ਇਹਨੂੰ ਯਾਦ ਕਰਕੇ ਤਾਂ ਦਿਲ ਉੱਪਰ ਨੂੰ ਆਉਂਦਾ ਹੈ, ਝੋਟੇ ਵਾਲਾ ਖੋਰ। ਹੁਣ ਨਾ ਤਾਂ ਘਰ ਚੋਂ ਬੰਦਾ ਕੋਈ ਕਿਸੇ ਕਿੰਨੀ ਨੂੰ ਹਰਦਮ ਪਿੱਠ ਕਰ ਸਕਦਾ ਹੈ, ਨਾ ਬੰਦਾ ਬੁਲਾਏ ਬਿਨਾਂ ਸਰਦਾ ਹੈ, ਹੈਂ ਨਾ ਘਰ 'ਚ ਨੂੰ ਕੰਧਾਂ ਖਿੱਚ ਹੋ ਸਕਦੀਆਂ ਜਿੱਥੇ ਇੱਕੋ ਪਰਿਵਾਰ ਰਹਿੰਦਾ ਛੋਟਾ ਜਿਹਾ, ਉਹ ਕਿਹਦੇ ਨਾਲੋਂ ਜੁਦਾ ਹੋਊ, ਕਿੱਥੇ ਜਾ ਕੇ ਕਿਹੜੀ ਖੱਲ 'ਚ ਲੁਕ ਜਾਵੇ ਬੰਦਾ। ਮੈਂ ਫੇਰ ਕਹਿੰਦੀ ਹਾਂ, ਘਰ ਹਾਸਿਆਂ ਠੱਠਿਆਂ ਨਾਲ ਲੱਗਦਾ ਹੈ, ਘਰ ਇੱਕ ਦੂਏ ਦੇ ਦੁੱਖ ਸੁੱਖ ਸਮਝਣ ਨਾਲ ਲੱਗਦਾ ਹੈ, ਠੀਕ ਹੈ, ਘਰ ਇੱਕ ਦੂਏ ਦੀਆਂ ਖੁਸ਼ੀਆਂ ਵੰਡਾਉਣ ਨਾਲ ਲੱਗਦਾ ਹੈ। ਇੱਟਾਂ ਨਾਲ ਘਰ ਨਹੀਂ ਬਣਦੇ, ਘਰ ਪਰਿਵਾਰ ਦੀ ਸਾਂਝ ਨਾਲ ਬਣਦੇ ਨੇ।
ਅਸੀਂ ਲੋਕ ਅੱਜ ਦੇ ਸਮੇਂ 'ਚ ਇੰਨੇ ਦਿਮਾਗੀ ਭ੍ਰਿਸ਼ਟੇ ਗਏ, ਇੰਨੇ ਦਿਮਾਗੀ ਇੱਕ ਦੂਏ ਤੋਂ ਤੰਗ ਆ, ਅਸੀਂ ਆਪਣੇ ਘਰਾਂ 'ਚ ਖੁਸ਼ ਨਹੀਂ ਹੈਗੇ, ਖੁਸ਼ ਨਹੀਂ ਹੈਗੇ, ਕਿਉਂਕਿ ਸਾਨੂੰ ਆਲੇ ਦੁਆਲੇ ਦਾ ਸੜੇਮਾ ਹੀ ਖਾਈ ਜਾਂਦਾ ਹੈ, ਸੜੇਮਾ ਹੀ ਖਾਈ ਜਾਂਦਾ ਸਾਨੂੰ। ਸਾਨੂੰ ਆਪਣੇ ਦੁੱਖ ਨਹੀਂ ਇੰਨਾ ਦੁੱਖ ਦਿੰਦੇ ਜਿੰਨਾ ਸਾਨੂੰ ਦੂਏ ਦੀਆਂ ਖੁਸ਼ੀਆਂ ਦੁੱਖ ਦਿੰਦੀਆਂ ਨੇ। ਡੈਣ ਵਰਗੀ ਅੱਖ ਨਾਲ ਝਾਕਣਾ ਵੀ ਨਕਾਰ ਜੂੰ, ਇਹੀ ਜਿਹੀ ਨਿਗਾਹ ਹੁੰਦੀ ਹੈ ਬਾਜੇ ਇਨਸਾਨ ਦੀ। ਇਹੋ ਜਿਹੇ ਇਨਸਾਨ ਕੁਛ ਨਹੀਂ ਖੱਟ ਕੇ ਜਾਂਦੇ ਜਹਾਨ ਤੋਂ, ਕੁਛ ਨਹੀਂ ਖੱਟ ਕੇ ਜਾਂਦੇ। ਸਾਰੀ ਜ਼ਿੰਦਗੀ ਉਹਨਾਂ ਦੀ ਸੜਦਿਆਂ ਦੀ ਉਹ ਲੰਘ ਜਾਂਦੀ ਹੈ, ਮੂੰਹ ਤੋਂ ਵੀ ਸਵਾਹ ਉੜਨ ਲੱਗ ਜਾਂਦੀ ਹੈ। ਜਿਹੜਾ ਬੰਦਾ ਮਸਤ ਮੌਲਾ ਹੁੰਦਾ ਨਾ, ਅੰਦਰੋਂ ਰੂਹ ਤੋਂ ਖੁਸ਼ ਹੁੰਦਾ, ਉਹਦਾ ਚਿਹਰਾ ਦੱਸਦਾ ਹੁੰਦਾ, ਚਿਹਰੇ ਦਾ ਨੂਰ ਦੱਸਦਾ ਹੁੰਦਾ। ਸੋ ਇਹੀ ਗੱਲਾਂ ਨੇ, ਖੁਸ਼ ਰਿਹਾ ਕਰੋ, ਖੁਸ਼ ਰਹਿਣ ਦਿਆ ਕਰੋ। ਚਾਰ ਦਿਨ ਦੀ ਚਾਂਦਨੀ ਹੈ, ਪਤਾ ਨਹੀਂ ਇੱਥੇ ਕਿਹਦਾ ਕਦ ਨੰਬਰ ਲੱਗ ਜਾਂਦਾ ਹੈ। ਦੁਨੀਆ 'ਤੇ ਅੱਗ ਵਰਸਦੀ ਹੈ, ਇੱਥੇ ਚੰਗੇ ਚੰਗਿਆਂ ਨੂੰ ਟੇਕ ਨਹੀਂ, ਇਹੋ ਜਿਹੇ ਕੁਚੱਜੇ ਕੰਮ ਕਰਨੇ ਵਾਲਿਆਂ ਨੂੰ ਤਾਂ ਟੇਕ ਆਉਣੀ ਓ ਕਾਹਦਾ ਹੈ। ਪਰਮਾਤਮਾ ਵੀ ਹੁਣ ਜਦੋਂ ਆਲੇ ਦੁਆਲੇ ਨਿਗਾਹ ਮਾਰੀਦੀ ਹੈ ਨਾ, ਮਾੜਾ ਇਨਸਾਨ ਕੰਮ ਕਰਨ ਮਾੜਾ ਕੰਮ ਕਰਨ ਤੋਂ ਪਹਿਲਾਂ ਸੋਚਦਾ ਨਹੀਂ ਹੈਗਾ। ਜਦੋਂ ਉਹਦੇ ਨਾਲ ਮਾੜਾ ਹੁੰਦਾ ਫਿਰ ਵੀ ਨਹੀਂ ਸੋਚਦਾ, ਹੋਰਨਾਂ ਨੂੰ ਪਤਾ ਹੁੰਦਾ ਬਈ ਇਹਨੇ ਫਲਾਣੇ ਨਾਲ ਕਰੀ ਹੈ ਤਾਂ ਇਹਦੇ ਨਾਲ ਇੱਕਣ ਹੋ ਰਹੀ ਹੈ। ਕੰਮ ਵੀ ਪਰਮਾਤਮਾ ਸੇਮ ਸੇਮ ਕਰਦਾ ਹੈ। ਜਿਵੇਂ ਤੁਸੀਂ ਕਿਸੇ ਦਾ ਮਾੜਾ ਕਰੋਗੇ, ਪਰਮਾਤਮਾ ਤੁਹਾਡੇ ਨਾਲ ਉੱਦਾਂ ਹੀ ਸੇਮ ਸੇਮ ਕਰਦਾ ਹੈ। ਪਰ ਜਾਣਦੀ ਨਹੀਂ ਦੁਨੀਆਦਾਰੀ, ਦੋ ਪਈਆਂ ਕਿੱਧਰ ਗਈਆਂ ਸਦਕੇ ਮੇਰੀ ਢੂਹੀ ਦੇ, ਉਹ ਹਾਲ ਹੈ ਦੁਨੀਆਦਾਰੀ ਦਾ। ਮੈਂ ਫੇਰ ਕਹਿੰਦੀ ਹਾਂ ਬਈ ਸੁਣਾਵਾ ਸੁਣਾਵੀ ਨਾ ਕਰਿਆ ਕਰੋ। ਘਰ 'ਚ ਧੀਆਂ ਨੂੰ, ਨੂੰਹਾਂ ਨੂੰ, ਪੁੱਤਾਂ ਨੂੰ, ਪੋਤਿਆਂ ਨੂੰ, ਪੋਤੀਆਂ ਨੂੰ ਮਸਤ ਹੋਣ ਦਿਆ ਕਰੋ। ਹੱਸਦਿਆਂ ਦੇ ਹੀ ਘਰ ਵੱਸਦੇ ਆ। ਜਿੱਥੇ ਚੌਵੀ ਘੰਟੇ ਇੱਕੋ ਰਾਗ ਇੱਕੋ ਰਾਗ ਚੱਲੀ ਜਾਣਾ, ਕਲੇਸ਼ ਕਲੇਸ਼ ਕਲੇਸ਼, ਉਹ ਘਰ ਅੱਜ ਵੀ ਗਏ, ਉਹ ਘਰ ਕੱਲ੍ਹ ਵੀ ਗਏ। ਇਤਫਾਕ ਰੱਖਿਆ ਕਰੋ ਯਾਰ, ਘਰ 'ਚ ਇਤਫਾਕ ਰੱਖਿਆ ਕਰੋ। ਠੀਕ ਹੈ, ਸਾਨੂੰ ਕਿਸੇ 'ਤੇ ਗੁੱਸਾ ਆ ਗਿਆ ਪੰਜ ਮਿੰਟ ਲਈ, ਦਸ ਮਿੰਟ ਲਈ। ਇੱਥੇ ਤਾਂ ਲੋਕ ਸਾਰੀ ਸਾਰੀ ਜ਼ਿੰਦਗੀ ਜ਼ਹਿਰ ਘੋਲੀ ਜਾਂਦੇ ਆ ਦਿਮਾਗਾਂ 'ਚ, ਸਾਰੀ ਸਾਰੀ ਜ਼ਿੰਦਗੀ ਨਫ਼ਰਤ ਰੱਖਦੇ ਆ ਆਪਣੇ ਦਿਮਾਗਾਂ 'ਚ। ਮੈਂ ਇਹ ਕਹਿੰਦੀ ਹੁੰਦੀ ਹਾਂ ਵੀ ਜੇ ਤੁਹਾਨੂੰ ਕੋਈ ਨਹੀਂ ਪਸੰਦ, ਤੁਹਾਨੂੰ ਲੱਗਦਾ ਹੈ ਵੀ ਤੁਹਾਡੇ ਪ੍ਰਤੀ ਕਿਸੇ ਦੇ ਲੱਛਣ ਸਹੀ ਨਹੀਂ ਹੈਗੇ, ਤਾਂ ਉਹਨੂੰ ਜ਼ਿੰਦਗੀ ਤੋਂ ਚੱਕ ਕੇ ਸਾਈਡ 'ਤੇ ਕਰ ਦਿਓ, ਪਰ ਉਸ ਇਨਸਾਨ ਤੋਂ ਨਫ਼ਰਤ ਨਾ ਕਰੋ। ਉਹਨੂੰ ਬੁਲਾਓ, ਉਹਦੇ ਨਾਲ ਹੱਸੋ ਵੀ, ਬੋਲੋ ਵੀ, ਨਫ਼ਰਤ ਨਾ ਕਰੋ। ਬੇਸ਼ੱਕ ਦੀ ਵਰਤੋ ਨਾ, ਵਰਤਣਾ ਕੁਛ ਹੋਰ ਹੈ, ਘਰ 'ਚ ਇੰਟਰਫੇਅਰ ਨਾ ਕਰਨ ਦਿਓ, ਵਰਤੋ ਨਾ ਉਹਦੇ ਨਾਲ, ਪਰ ਨਫ਼ਰਤ ਨਾ ਕਰੋ, ਨਫ਼ਰਤ ਨਾ ਕਰੋ ਕਿਸੇ ਤੋਂ, ਕਿਸੇ ਇਨਸਾਨ ਤੋਂ ਨਫ਼ਰਤ ਨਾ ਕਰੋ। ਠੀਕ ਹੈ, ਨਹੀਂ ਵਰਤਣਾ, ਸਾਡਾ ਨਹੀਂ ਜੀਅ ਕਰਦਾ, ਨਹੀਂ ਵਰਤਣਾ ਅਸੀਂ, ਕਿਉਂਕਿ ਸਾਡੇ ਵਿਚਾਰ ਨਹੀਂ ਮਿਲਦੇ।
ਪਰ ਨਫ਼ਰਤ ਨਾ ਕਰੋ, ਨਾ ਕਿਸੇ ਬਾਹਰਲੇ ਤੋਂ, ਨਾ ਕਿਸੇ ਅੰਦਰਲੇ ਤੋਂ। ਘਰ ਦੇ ਵਿੱਚ ਤਾਂ ਜਮਾਂ ਹੀ ਨਾ ਨਫ਼ਰਤ ਕਰੋ। ਜੇ ਅਸੀਂ ਘਰ ਦੇ ਜੀਆਂ ਦੇ ਨਹੀਂ ਇੱਕ ਦੂਏ ਦੇ ਬਣ ਸਕੇ, ਫਿਰ ਅਸੀਂ ਜਹਾਨ 'ਚ ਕਿਸੇ ਦੇ ਨਹੀਂ ਬਣ ਸਕਦੇ, ਨਹੀਂ ਬਣ ਸਕਦੇ ਅਸੀਂ। ਸੋ ਹੀ ਗੱਲਾਂ ਨੇ। ਮੈਂ ਫੇਰ ਕਹਿੰਦੀ ਹਾਂ ਵੀ ਸੁਣਾਵਾ ਸੁਣਾਵੀ ਬੜੀ ਫਸਾਦ ਦੀ ਜੜ ਹੈ। ਸੁਣਾਵਾ ਸੁਣਾਵੀ ਨਾ ਕਰਿਆ ਕਰੋ ਧੀਆਂ ਭੈਣਾਂ ਨੂੰ। ਧੀਆਂ ਭੈਣਾਂ ਨੂੰ ਵੀ ਖੁਸ਼ ਰਹਿਣ ਦਿਆ ਕਰੋ, ਉਹਨਾਂ ਦਾ ਵੀ ਸਮਾਂ ਹੁੰਦਾ ਖੁਸ਼ ਰਹਿਣ ਦਾ ਕੁਛ, ਕਿਉਂਕਿ ਉਹਨਾਂ ਨੇ ਵੀ ਉਹਨਾਂ ਦੀ ਵੀ ਉਮਰ ਵੱਧਦੀ ਜਾਂਦੀ ਹੈ, ਉਹਨਾਂ ਨੇ ਵੀ ਕਬੀਲਦਾਰੀ 'ਚ ਫਸਦੀਆਂ ਜਾਣਾ, ਉਹਨਾਂ ਦੇ ਵੀ ਉੱਪਰ ਵੀ ਬੁਢੇਪਾ ਭੱਜਿਆ ਆਉਂਦਾ। ਉਹਨਾਂ ਨੂੰ ਜੋ ਉਹਨਾਂ ਦਾ ਸਮਾਂ ਹੈ ਨਾ ਹੱਸਣ ਖੇਡਣ ਦਾ, ਉਹਨਾਂ ਨੂੰ ਹੱਸਣ ਖੇਡਣ ਦਿਆ ਕਰੋ। ਤੁਸੀਂ ਵੀ ਖੁਸ਼ ਰਿਹਾ ਕਰੋ, ਤਾਂ ਤੁਹਾਡੇ ਆਉਣੇ ਵਾਲੇ ਸਮੇਂ 'ਚ ਬੁਢਾਪੇ 'ਚ ਤੁਹਾਡਾ ਸਰੀਰ ਤੰਦਰੁਸਤ ਰਹੂਗਾ। ਕਿਉਂਕਿ ਤੰਦਰੁਸਤੀ ਤਾਂ ਅਸੀਂ ਮੰਗਦੇ ਹੀ ਨਹੀਂ, ਅਸੀਂ ਤਾਂ ਹਰਦਮ ਦੂਏ ਦਾ ਬੁਰਾ ਮੰਗੀ ਜਾਣਾ, ਦੂਏ ਦਾ ਬੁਰਾ ਮੰਗੀ ਜਾਣਾ। ਛੱਡ ਦਿਓ ਪਰਮਾਤਮਾ 'ਤੇ, ਜਿਹਨੇ ਸਾਡੇ ਨਾਲ ਕਰ ਲਈਆਂ ਛੱਡ ਦਿਓ ਪਰਮਾਤਮਾ 'ਤੇ, ਵਾਹਿਗੁਰੂ ਆਪੇ ਦੇਖੂ। ਕਿਉਂਕਿ ਪਰਮਾਤਮਾ ਨੂੰ ਮੈਂ ਵੀ ਦਿਖਦੀ ਹਾਂ, ਪਰਮਾਤਮਾ ਨੂੰ ਸਾਹਮਣੇ ਵਾਲਾ ਵੀ ਦਿਖਦਾ। ਮੇਰੇ ਪਰਮਾਤਮਾ ਕੋਈ ਮਾਮੇ ਦਾ ਮੁੰਡਾ ਨਹੀਂ ਹੈਗਾ ਵੀ ਜਿਹੜਾ ਮੇਰੇ ਨਾਲ ਲਿਹਾਜ਼ ਕਰੂਗਾ। ਉਹਨੇ ਮੈਨੂੰ ਵੀ ਮੈਨੂੰ ਮਾੜੇ ਮਾੜੇ ਕੰਮਾਂ ਦਾ ਮੈਨੂੰ ਵੀ ਰਿਜ਼ਲਟ ਦੇਣਾ, ਮਾੜੇ ਕੰਮਾਂ ਦਾ ਸਾਹਮਣੇ ਵਾਲੇ ਨੂੰ ਵੀ ਰਿਜ਼ਲਟ ਦੇਣਾ। ਤੁਸੀਂ ਜੋ ਵੀ ਗੱਲਬਾਤ ਹੁੰਦੀ ਹੈ ਵਾਹਿਗੁਰੂ 'ਤੇ ਛੱਡ ਦਿਆ ਕਰੋ, ਠੀਕ ਹੈ। ਇੱਥੇ ਜ਼ਿੰਦਗੀ 'ਚ ਬਹੁਤ ਕੁਛ ਦੁਨੀਆ ਨੇ ਕੋਈ ਪਾਸਾ ਨਹੀਂ ਛੱਡਿਆ, ਦੁਨੀਆ ਨੇ ਪੂਰੀਆਂ ਸਾਡੇ ਨਾਲ ਚੰਮਦੀਆਂ ਚਲਾ ਲਈਆਂ। ਮੈਂ ਕਹਿੰਦੀ ਹਾਂ ਵੀ ਹੁਣ ਇੰਨਾ ਇੰਨਾ ਆਪਣੇ ਆਪ 'ਚ ਸੁਧਾਰ ਕਰਨ ਲੱਗ ਗਏ, ਹੌਲੀ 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 ਆਪਣੇ ਆਪ 'ਤੇ ਇੰਨਾ ਕਾਬੂ ਕਰਨ ਲੱਗ ਗਏ ਵੀ ਛੱਡ ਛੱਡ ਮਨਾ, ਛੱਡ ਦੇ ਗੰਦ ਮੰਦ ਨੂੰ ਆਪਣੀ ਜ਼ਿੰਦਗੀ ਤੋਂ ਬਾਹਰ ਕਰ ਦੇ, ਖੁਸ਼ ਰਹਿ, ਮਸਤ ਰਹਿ। ਜਿਹੜੀ ਚਾਰ ਦਿਨ ਦੀ ਚਾਂਦਨੀ ਆ ਉਹਦੇ ਵਿੱਚ ਮਸਤ ਰਹਿ, ਪਤਾ ਨਹੀਂ ਇੱਥੇ ਕਦ ਨੰਬਰ ਲੱਗ ਜਾਣਾ ਹੈ। ਤੁਸੀਂ ਤਾਂ ਐਵੇਂ ਆਪਣੇ ਪਰਿਵਾਰ ਦੇ ਜੀਆਂ ਤੋਂ ਹੀ ਸੜੀ ਜਾਂਦੇ ਇੱਕ ਦੂਏ ਤੋਂ। ਮੈਂ ਫੇਰ ਭੈਣਾਂ ਨੂੰ ਕਹਿੰਦੀ ਹਾਂ ਜਿਹੜੀਆਂ ਮੇਰੀ ਉਮਰ ਦੀਆਂ ਜਾਂ ਮੇਰੇ ਤੋਂ ਬੜੀਆਂ ਕੁਛ ਵੀ ਹੈ, ਸੁਣਾਵਾ ਸੁਣਾਵੀ ਨਾ ਕਰਿਆ ਕਰੋ। ਸੁਣਾਵਾ ਸੁਣਾਵੀ ਨਹੀਂ ਕਿਸੇ ਧੀ ਭੈਣ ਨੂੰ ਕਰਨੀ। ਇਹਨਾਂ ਚੀਜ਼ਾਂ ਨਾਲ ਸਾਡੇ ਦਿਮਾਗਾਂ 'ਤੇ ਬਹੁਤ ਵਜਨ ਆਉਂਦਾ ਹੈ, ਬਹੁਤ ਵਜਨ ਆਉਂਦਾ ਹੈ ਬਈ ਇਹ ਤੀਵੀਆਂ 'ਚ ਆਦਤ ਬਹੁਤ ਗੰਦੀ ਹੈ। ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।